ਇਤਿਹਾਸ ਵਿੱਚ ਜ਼ਿਕਰ ਆਉਂਦਾ, ਛੇਵੇਂ ਪਾਤਸ਼ਾਹ ਦੇ ਕੋਲ ਇੱਕ ਮਾਈ ਹੈ, ਚੱਬੇ ਦੀ ਰਹਿਣ ਵਾਲੀ, ਨਾਮ ਹੈ ਉਹਦਾ ਸੁਲੱਖਣੀ। ਘਰ ਵਿੱਚ ਔਲਾਦ ਨਹੀਂ ਸੀ, ਪਰ ਕਿਸੇ ਨੇ ਪ੍ਰੇਰਿਆ ਕਿ ਗੁਰੂ ਨਾਨਕ ਸਾਹਿਬ ਦਾ ਘਰ ਐਸਾ ਘਰ ਹੈ ਜਿੱਥੇ ਸਾਰੀਆਂ ਦਾਤਾਂ ਮਿਲਦੀਆਂ। ਸਾਧ ਸੰਗਤ ਬੋਲੋ ਸ਼੍ਰੀ ਵਾਹਿਗੁਰੂ। ਦੁਨੀਆ ਤੇ ਐਸੇ ਘਰ ਬਹੁਤ ਹੈ ਜਿੱਥੇ ਬਹੁਤ ਕੁਝ ਤਾਂ ਹੋ ਸਕਦਾ ਹੈ, ਪਰ ਸਭ ਕੁਝ ਕਿੱਥੇ ਹੈ? ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ। ਆਖੋ ਸਤਨਾਮ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਇੱਥੋਂ ਸਭ ਕੁਝ ਮਿਲਦਾ ਹੈ। ਮਾਨ ਮਾਂਗੂ ਤਾਣ ਮਾਂਗੂ ਧਨ ਲਖਮੀ ਸੁਤ ਦੇ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ, ਸਭ ਕੁਝ ਹੈ। ਹੁਣ ਮਾਈ ਨੇ, ਆਪ ਜੀ ਨੇ ਇਤਿਹਾਸ ਸੁਣਿਆ, ਮੈਂ ਟੂਕ ਮਾਤਰ, ਛੇਵੇਂ ਪਾਤਸ਼ਾਹ ਦੇ ਮੂਹਰੇ ਖਲੋ ਕੇ ਬੇਨਤੀ ਕੀਤੀ, ਸੱਸੀਏ ਦਾੜ੍ਹੀਏ ਚਿੱਟੀਏ ਪੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਅੱਫਲ ਜਾਂਦੀ ਨੂੰ ਕੋਈ ਫਲ ਲੱਗੇ। ਤੇ ਛੇਵੇਂ ਪਾਤਸ਼ਾਹ ਨੇਤਰ ਬੰਦ ਕਰਕੇ ਅੰਤਰ ਧਿਆਨ ਹੋ ਕੇ ਦੇਖ ਕੇ ਕਹਿੰਦੇ, ਮਾਤਾ, ਤੇਰੇ ਤਾਂ ਕਰਮਾਂ ਵਿੱਚ ਨਹੀਂ ਹੈ। ਆਖੋ ਸਤਨਾਮ। ਤੇਰੇ ਕਰਮਾਂ 'ਚ ਪੁੱਤ ਨਹੀਂ ਹੈ। ਨਿਰਾਸ਼ ਹੋ ਗਈ, ਵਾਪਸ ਆ ਗਈ। ਤੇ ਕਹਿੰਦੇ ਫਿਰ ਮੇਲ ਹੋਇਆ ਧੰਨ ਭਾਈ ਗੁਰਦਾਸ ਜੀ ਦਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗੀਆਂ ਰੂਹਾਂ ਦਾ। ਕਹਿੰਦੇ ਹੁਣ ਜੇ ਉਦੋਂ ਬੇਨਤੀ ਕਰਨੀ ਹੈ, ਇੱਕ ਕਾਗਜ਼ ਤੇ ਕਲਮ ਨਾਲ ਲੈ ਕੇ ਜਾਈਂ, ਤੇ ਜਦੋਂ ਸਤਿਗੁਰੂ ਤੈਨੂੰ ਕਹਿਣਗੇ ਨਾ ਤੇਰੇ ਕਰਮਾਂ 'ਚ ਨਹੀਂ ਹੈ, ਤੇ ਕਹਿੰਦੀ ਕਾਗਜ਼ ਤੇ ਕਲਮ ਫੜਾ ਕੇ ਕਹੀਂ, ਮਹਾਰਾਜ ਜੇ ਉਦੋਂ ਨਹੀਂ ਲਿਖੇ ਤੇ ਹੁਣ ਲਿਖ ਦਿਓ। ਕਹਿ ਦਿਓ ਸਤਨਾਮ ਸ਼੍ਰੀ। ਆਹ ਕਰਾਮਾਤਾਂ ਹੈ ਗੁਰੂ ਨਾਨਕ ਦੇ ਘਰ 'ਚ। ਕਹਿੰਦੇ ਨੇ ਛੇਵੇਂ ਪਾਤਸ਼ਾਹ ਦੀ ਸਵਾਰੀ ਆ ਰਹੀ ਹੈ, ਮਾਈ ਨੇ ਬੇਨਤੀ ਕੀਤੀ, ਸੱਸੀਏ ਦਾੜ੍ਹੀਏ ਚਿੱਟੀਏ ਪੱਗੇ, ਅਰਜ ਕਰੇਂਦੀਆਂ ਸਤਿਗੁਰ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਅੱਫਲ ਜਾਂਦੀ ਨੂੰ ਫਲ ਲੱਗੇ। ਤੇ ਪਾਤਸ਼ਾਹ ਕਹਿੰਦੇ, ਮਾਤਾ ਤੇਰੇ ਕਰਮਾਂ 'ਚ ਹੀ ਨਹੀਂ, ਤੈਨੂੰ ਉਦੋਂ ਵੀ ਕਿਹਾ ਸੀ। ਤੇ ਕਾਗਜ਼ ਤੇ ਕਲਮ ਦੇ ਕੇ ਕਹਿੰਦੀ, ਸੱਚੇ ਪਾਤਸ਼ਾਹ ਜੇ ਉਦੋਂ ਨਹੀਂ ਨਾ ਲਿਖੇ ਤੇ ਹੁਣ ਲਿਖ ਦਿਓ ਗਰੀਬ ਨਵਾਜ, ਆਖੋ ਸਤਨਾਮ ਸ਼੍ਰੀ ਆਓ ਇੱਕ ਵਾਰੀ ਪੜ੍ਹਿਓ ਸਾਰੀ ਸੰਗਤ, ਸਾਰੀ ਸੰਗਤ ਬੇਨਤੀ ਕਰਿਓ ਮਹਾਰਾਜ ਅੱਗੇ।
ਵਾਹਿਗੁਰੂ।
ਹੱਥ ਫੜ ਕਲਮ ਦਵਾਤ ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ। ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ। ਹੱਥ ਫੜ ਕਲਮ
ਦਵਾਤ ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ। ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ।
ਬੋਲੋ ਭੈਣਾਂ ਬੋਲੋ। ਹੱਥ ਫੜ ਕਲਮ ਦਵਾਤ ਮੇਰੇ ਬਾਬਾ ਜੀ, ਮੱਥੇ ਵਾਲੀ ਬਿਗੜੀ ਬਣਾ। ਮੇਰੇ ਬਾਬਾ ਜੀ, ਮੱਥੇ ਵਾਲੀ ਬਿਗੜੀ ਬਣਾ। ਬੋਲੋ, ਹੱਥ ਫੜ ਕਲਮ ਮੱਥੇ ਵਾਲੀ
ਬਿਗੜੀ ਬਣਾ। ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ।
ਤੇਰੇ ਦਰ ਬਾਝੋਂ ਹੋਰ ਜਾਵਾਂ ਕਿਹੜੇ ਦਰ ਤੇ, ਇੱਕ ਪੁੱਤ ਝੋਲੀ ਮੇਰੀ ਪਾ। ਸੱਚੇ ਪਾਤਸ਼ਾਹ, ਇੱਕ ਪੁੱਤ ਝੋਲੀ ਮੇਰੀ ਪਾ। ਹੱਥ ਫੜ ਕਲਮ ਦਵਾਤ
ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ। ਸੱਚੇ ਪਾਤਸ਼ਾਹ, ਮੱਥੇ ਵਾਲੀ ਬਿਗੜੀ ਬਣਾ।
ਬੋਲੋ, ਹੱਥ ਫੜ ਕਲਮ ਸੱਚੇ ਪਾਤਸ਼ਾਹ, ਮੱਥੇ
ਬਿਗੜੀ ਬਣਾ।
ਸੰਗਤ ਥੋੜੀ ਨਹੀਂ ਹੈ, ਬਥੇਰੀ ਹੈ, ਪਰ ਆਵਾਜ਼ ਥੋੜੀ ਹੈ ਭਾਈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਗੁਰਮੁਖ ਪਿਆਰਿਆਂ ਨੂੰ ਵੀ ਤੇ ਭੈਣਾਂ ਨੂੰ ਵੀ, ਇੱਕ ਵਾਰੀ ਕਰਿਓ ਬੇਨਤੀ। ਹੱਥ ਫੜ ਕਲਮ ਦਵਾਤ ਸੱਚੇ ਮੱਥੇ ਵਾਲੀ। ਵਾਹ, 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 ਵਾਹ। ਫੇਰ ਹੱਥ ਫੜ ਕਲਮ ਹੱਥ ਕਲਮ ਅਗੰਮ ਮਸਤਕ ਲਿਖਾਵਤੀ। ਮਹਾਰਾਜ ਕਿਰਪਾ ਕਰ ਦਿਓ। ਤੇ ਜਦੋਂ ਮਹਾਰਾਜ ਨੇ ਕਾਗਜ਼ ਤੇ ਕਲਮ ਫੜਿਆ ਤੇ ਏਕਾ ਪਾਉਣ ਲੱਗੇ ਤੇ ਘੋੜੇ ਨੇ ਪੌੜ ਹਿਲਾ ਦਿੱਤਾ, ਏਕੇ ਦਾ ਸਾਤਾ ਬਣ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਲੈ ਮਾਈ ਸੁਲੱਖਣੀਏ, ਤੂੰ ਇੱਕ ਨੂੰ ਤਰਸਦੀ ਸੀ, ਗੁਰੂ ਨਾਨਕ ਦੇ ਘਰੋਂ ਤੈਨੂੰ ਸੱਤ ਪੁੱਤ ਮਿਲਣਗੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਇਹ ਗੁਰੂ ਨਾਨਕ ਦਾ ਘਰ ਹੈ। ਤੇ ਧੰਨ ਬਾਬਾ ਈਸ਼ਰ ਸਿੰਘ ਜੀ, ਸਰਦਾਰ ਬਚਨ ਸਿੰਘ, ਸਰਦਾਰ ਜੰਗੀਰ ਸਿੰਘ ਦੇ ਨਾਲ ਜਦੋਂ ਨਾਨਕਸਰ ਨੂੰ ਆ ਰਹੇ ਐ ਤੇ ਸਰਦਾਰ ਬਚਨ ਸਿੰਘ ਦੇ ਸਹੁਰੇ ਸੀ ਕੌਂਕੇ, ਤੇ ਰਸਤੇ ਵਿੱਚ ਝੋਰੜਾਂ ਤੋਂ ਤੁਰੇ ਤੇ ਕੌਂਕੇ ਆ ਕੇ ਆਰਾਮ ਕੀਤਾ ਤੇ ਪ੍ਰਸ਼ਾਦਾ ਛਕਿਆ। ਸਰਦਾਰ ਬਚਨ ਸਿੰਘ ਦੀ ਸੱਸ ਨੇ ਸ਼ੱਕਰ ਵਿੱਚ ਘਿਓ ਪਾ ਕੇ ਮਿੱਠਾ ਛਕਾਇਆ। ਉਹ ਮਾਤਾ ਨੇ ਇੰਨੀ ਸੇਵਾ ਕੀਤੀ ਤੇ ਭਾਈ ਇੰਦਰ ਸਿੰਘ, ਭਾਵ ਬਾਬਾ ਈਸ਼ਰ ਸਿੰਘ, ਪੁਰਾਣਾ ਨਾਮ, ਭਾਈ ਇੰਦਰ ਸਿੰਘ ਕਹਿਣ ਲੱਗਾ, ਬਚਨ ਸਿੰਘ, ਅੱਜ ਮੇਰਾ ਜੀ ਕਰਦਾ ਤੇਰੀ ਸੱਸ ਨੂੰ, ਮਾਤਾ ਨੂੰ ਕੁਝ ਦੇ ਕੇ ਜਾਵਾਂ, ਪਰ ਅੱਜ ਮੇਰੇ ਹੱਥ ਪੱਲੇ ਕੁਝ ਨਹੀਂ, ਪਰ ਮੈਂ ਕਿਸੇ ਦਿਨ ਇਹਨੂੰ ਜ਼ਰੂਰ ਕੁਝ ਦੇਣਾ ਆ, ਕਿਉਂਕਿ ਇਸ ਮਾਤਾ ਨੇ ਰੀਝਾਂ ਨਾਲ ਪ੍ਰਸ਼ਾਦਾ ਛਕਾਇਆ। ਆਖੋ ਸਤਨਾਮ। ਬਾਬਾ ਨੰਦ ਸਿੰਘ ਦੇ ਚਰਨਾਂ 'ਚ ਆਏ, ਬਾਬਾ ਈਸ਼ਰ ਸਿੰਘ ਜੀ ਨਾਂ ਰੱਖਿਆ ਬਾਬਾ ਜੀ ਨੇ। ਸਮਾਂ ਆਪਣੀ ਚਾਲੇ ਚੱਲਦਾ ਗਿਆ, ਇੰਨੀ ਸੇਵਾ ਕੀਤੀ ਬਾਬਾ ਈਸ਼ਰ ਸਿੰਘ ਨੇ ਵੱਡੇ ਬਾਬਾ ਨੰਦ ਸਿੰਘ ਦੀ ਕਿ ਉਹਨਾਂ ਦਾ ਰੂਪ ਹੋ ਗਏ।
ਵਾਹ।
ਫੁਰਨੇ ਬੁੱਝਣ ਲੱਗ ਗਏ, ਉਹੀ ਹੋ ਗਏ। ਈਸ਼ਰ ਆਣ ਕੇ ਆਨੰਦ ਜਦੋਂ ਮਾਣਿਆ, ਆਨੰਦ ਦਾ ਹੀ ਰੂਪ ਹੋ ਗਿਆ। ਉਹੀ ਰੂਪ, ਉਹੀ ਜੁਗਤ ਓਹਾ ਜੁਗਤ ਸਾਏ, ਸੈ ਕਾਇਆ ਫੇਰ ਪਲਟੀਐ, ਜੋਤ ਓਹਾ ਜੁਗਤ ਸਾਏ। ਤੇ ਸਰੋਵਰ ਦੀ ਸੇਵਾ ਦਾ ਟੱਕ ਲਾਇਆ 1950 ਵਿੱਚ। ਤੇ ਸੰਗਤਾਂ ਸੇਵਾ ਕਰ ਰਹੀਆਂ। ਸੰਤ ਮੀਹਾਂ ਸਿੰਘ ਜੀ ਸਿਆੜ ਵਾਲੇ ਵੀ ਸੰਗਤ ਲੈ ਕੇ ਪਹੁੰਚੇ। 28 ਦਿਨਾਂ 'ਚ ਸਰੋਵਰ ਤਿਆਰ ਹੋਇਆ। ਸਾਧ ਸੰਗਤ ਬੋਲੋ ਸ਼੍ਰੀ
ਵਾਹਿਗੁਰੂ।
28 ਦਿਨਾਂ 'ਚ ਕਿੱਡਾ ਸਰੋਵਰ ਹੈ। ਤੇ ਉਸ ਸਮੇਂ ਬਚਨ ਸਿੰਘ ਦੀ ਸੱਸ ਵੀ ਆਈ। 5 ਸਾਲ ਹੋ ਗਏ ਸੀ, ਨੇਤਰਾਂ ਦੀ ਰੋਸ਼ਨੀ ਚਲੀ ਗਈ ਸੀ, ਅੰਨ੍ਹੀ ਹੋ ਗਈ ਸੀ ਮਾਤਾ। ਤੇ ਆ ਕੇ ਜਦੋਂ ਦੇਖਿਆ ਬਾਬਾ ਜੀ ਸੇਵਾ ਕਰਾ ਰਹੇ ਐ, ਤੇ ਜਿਹੜੀ ਉੱਪਰ ਚਾਦਰ ਲਈ ਹੋਈ ਸੀ ਨਾ ਮਾਤਾ ਦੇ, ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਬਚਨ ਸਿਆਂ ਕੌਣ ਹੈ? ਕਹਿੰਦੇ, ਮਹਾਰਾਜ, ਇਹ ਬਾਬਾ ਜੀ ਉਦੋਂ ਹੀ ਸਿਆਣ ਗਏ। ਬਾਬਾ ਜੀ ਕਹਿੰਦੇ, ਉਹੀ ਮਾਈ ਹੈ ਜਿਹਨੇ ਘਿਓ ਸ਼ੱਕਰ ਛਕਾਇਆ ਸੀ। ਕਹਿੰਦੇ, ਬਾਬਾ ਜੀ ਤੁਹਾਨੂੰ ਯਾਦ ਹੈ? ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਅਸੀਂ ਨਹੀਂ ਭੁੱਲੇ। ਕਹਿੰਦੇ, ਬਾਬਾ ਜੀ ਪਰ ਅਫਸੋਸ ਹੈ ਵੀ ਇਸ ਮਾਤਾ ਦੀ ਨਿਗਾਹ ਚਲੀ ਗਈ। ਬੜੇ ਡਾਕਟਰਾਂ ਨੂੰ, ਹਕੀਮਾਂ ਨੂੰ, ਵੈਦਾਂ ਨੂੰ ਵਿਖਾਇਆ, ਕਹਿੰਦੇ ਨਿਗਾਹ ਪਿੱਛੋਂ ਹੀ ਚਲੀ ਗਈ ਹੈ, ਹੁਣ ਇਹ ਐਸੀ ਰਹੇਗੀ ਸਾਰੀ ਜ਼ਿੰਦਗੀ, ਜੇ ਤੁਸੀਂ ਕਿਰਪਾ ਕਰੋ। ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਡਾਕਟਰਾਂ ਨੇ ਜਵਾਬ ਦਿੱਤਾ ਹੈ, ਧੰਨ ਗੁਰੂ ਨਾਨਕ ਸਾਹਿਬ ਨੇ ਤਾਂ ਨਹੀਂ ਨਾ ਜਵਾਬ ਦਿੱਤਾ। ਆਖੋ ਸਤਨਾਮ। ਹੌਸਲਾ ਦਿੱਤਾ। ਬਾਬਾ ਜੀ ਕਹਿੰਦੇ, ਜਿਹੜੀ ਚਾਦਰ ਲਈ ਹੈ ਨਾ ਮਾਤਾ ਨੇ, ਇਹਨੂੰ ਕਹਿ ਦੋ ਦੋ ਬੁੱਕ ਮਿੱਟੀ ਦੇ ਤੂੰ ਵੀ ਕੱਢੀ ਜਾ ਸਰੋਵਰ ਚੋਂ। ਜਦੋਂ ਪਟਾਈ ਹੋ ਰਹੀ ਸੀ, ਉਹ ਮਾਈ ਨੇ ਚਾਦਰ 'ਚ ਮਿੱਟੀ ਪਾ ਕੇ ਹੌਸਲਾ ਲੈ ਕੇ ਤੁਰੀ ਜਾਣਾ, ਸਹਾਰਾ ਲੈ ਕੇ ਤੁਰ ਕੇ ਜਾਣਾ ਤੇ ਮਿੱਟੀ ਸਿੱਟਣੀ, ਫੇਰ ਆ ਜਾਣਾ। ਬਾਬਾ ਜੀ ਕਹਿੰਦੇ, ਗੁਰੂ ਨਾਨਕ ਦੇ ਘਰ ਦੀ ਸੇਵਾ 'ਚ ਹਾਜ਼ਰੀ ਲਵਾਓ ਤੇ ਮਲੌਦ ਕੋਈ ਡਾਕਟਰ ਹੈ, ਬਾਬਾ ਜੀ ਕਹਿੰਦੇ ਉਹਨੂੰ ਦਿਖਾਓ। ਸੱਚਮੁੱਚ ਮਾਈ ਨੇ ਸੇਵਾ ਕੀਤੀ ਤੇ ਜਦੋਂ ਮਲੌਦ ਡਾਕਟਰ ਨੂੰ ਦਿਖਾਇਆ, ਉਹਨੇ ਥੋੜੇ ਦਿਨਾਂ 'ਚ ਆਪਰੇਸ਼ਨ ਕਰਤਾ ਤੇ ਮਾਈ ਦੀ ਨਿਗਾਹ 9 ਬਰ 9 ਹੋ ਗਈ। ਮਾਈ ਨੂੰ ਰੋਸ਼ਨੀ ਦੇ ਦਿੱਤੀ। ਤੇ ਬਾਬਾ ਈਸ਼ਰ ਸਿੰਘ ਜੀ ਪਿਆਰ ਵਿੱਚ ਕਹਿੰਦੇ, ਬਚਨ ਸਿਆਂ, ਉਦੋਂ ਅਸੀਂ ਤੈਨੂੰ ਕਿਹਾ ਸੀ ਵੀ ਅੱਜ ਸਾਡੇ ਕੋਲ ਕੁਝ ਹੁੰਦਾ, ਅਸੀਂ ਮਾਈ ਨੂੰ ਜ਼ਰੂਰ ਦਿੰਦੇ, ਪਰ ਉਦੋਂ ਸਾਡੇ ਕੋਲ ਕੁਝ ਨਹੀਂ ਸੀ। ਅੱਜ ਸਾਡੇ ਕੋਲ ਬਾਬਾ ਨੰਦ ਸਿੰਘ ਦੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ ਤੇ ਅੱਜ ਗੁਰੂ ਨਾਨਕ ਦੇ ਘਰੋਂ ਤੇਰੀ ਸੱਸ ਨੂੰ ਨਿਗਾਹ ਦੇ ਦਿੱਤੀ। ਆਖੋ ਸਤਨਾਮ। ਇਹ ਹੈ ਬਾਬਾ ਜੀ ਦਾ ਘਰ, ਗੁਰੂ ਨਾਨਕ ਦਾ ਘਰ। ਆਓ ਇੱਕ ਵਾਰੀ ਪੜ੍ਹੋ ਤੇ ਫਿਰ ਸਮਾਪਤੀ ਕਰੀਏ। ਸਾਰੀ ਸੰਗਤ ਗੱਜ। ਉਹ ਖਾਲੀ
ਮੋੜਦਾ ਨੀ ਮੇਰਾ ਗੁਰੂ ਨਾਨਕ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਖਾਲੀ ਮੋੜਦਾ ਨੀ ਮੇਰਾ ਗੁਰੂ ਨਾਨਕ, ਤੂੰ ਸੱਚੇ ਦਿਲੋਂ ਵੇਖ ਮੰਗ ਕੇ।